ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਜੀ? ਬੜੇ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਹਾਂ ਜੀ, ਕਾਫੀ ਦਿਨ ਹੋ ਗਏ, ਕਿਉਂਕਿ ਮੈਂ ਹੈ ਨਹੀਂ ਸੀ ਇੱਥੇ, ਕਿਤੇ ਗਿਆ ਹੋਇਆ ਸੀਗਾ। ਸੋ ਸੋਚਿਆ ਅੱਜ ਮਤਲਬ ਕਿ ਤੁਹਾਡੇ ਲਈ ਵੀਡੀਓ ਬਣਾਈ ਜਾਵੇ। ਵੈਸੇ ਵੀ ਠੰਡ ਬਹੁਤ ਹੈ ਅਤੇ ਠੰਡ ਦੇ ਨਾਲ ਜਿਹੜਾ ਪੰਜਾਬੀ ਸਿਨੇਮਾ ਆ ਉਹ ਵੀ ਬਹੁਤ ਠੰਡਾ ਆ, ਕਿਉਂਕਿ ਇਸ ਠੰਡ ਦੇ ਵਿੱਚ ਜ਼ਿਆਦਾਤਰ ਕੋਈ ਮਤਲਬ ਕਿ ਫਿਲਮਾਂ ਰਿਲੀਜ਼ ਹੁੰਦੀਆਂ ਨਹੀਂ ਗੀਆਂ, ਕਿਉਂਕਿ ਲੋਕ ਨਿਕਲਦੇ ਨਹੀਂ ਗੇ ਸ਼ਾਮ ਨੂੰ 6-7 ਵਜੇ ਤੋਂ ਬਾਅਦ। ਸੋ ਹੁਣ ਜੇ ਗੱਲ ਕਰੀਏ ਤਾਂ ਜਿਹੜੀਆਂ ਕੋਈ ਵੱਡੀਆਂ ਫਿਲਮਾਂ ਪੰਜਾਬੀ ਨੇ, ਉਹ ਜਨਵਰੀ ਐਂਡ ਜਾਂ ਫਰਵਰੀ ਸਟਾਰਟਿੰਗ ਦੇ ਵਿੱਚ ਰਿਲੀਜ਼ ਹੋਣਗੀਆਂ। ਇੱਕ ਅੱਧੀ ਹੈਗੀ ਜਨਵਰੀ ਦੇ ਵਿੱਚ, ਬਟ ਮੇਜਰਲੀ ਜਿਹੜੀ ਫਿਲਮਾਂ ਨੇ ਉਹ ਜਨਵਰੀ ਲਾਸਟ ਜਾਂ ਫਰਵਰੀ ਸਟਾਰਟਿੰਗ ਦੇ ਵਿੱਚ ਹੋਣਗੀਆਂ। ਸੋ ਸੋਚਿਆ ਕਿ ਕੁਛ ਨਾ ਕੁਛ ਤਾਂ ਹਾਜ਼ਰੀ ਲਵਾਈ ਜਾਵੇ। ਸੋ ਗੱਲ ਕਰਾਂਗੇ ਜੀ, ਅੱਜ ਇੱਕ ਵੈਬ ਸੀਰੀਜ਼ ਰਿਲੀਜ਼ ਹੋਈ ਹੈ, ਹੋਈ ਤਾਂ ਬਹੁਤ ਕਾਫੀ ਦੇਰ ਦੀ ਹੋਈ ਹੈ, ਬਟ ਮੈਂ ਦੇਖ ਨਹੀਂ ਪਾਇਆ। ਸੋ ਮੈਂ ਦੇਖੀ, ਸੋ ਰਹਿ ਨਹੀਂ ਹੋਇਆ ਕਿ ਉਹਦੇ ਬਾਰੇ ਗੱਲ ਕੀਤੀ ਜਾਵੇ। ਪੜ੍ਹ ਰਿਹਾ ਸੀ, ਸੁਣ ਰਿਹਾ ਸੀ ਉਸੀ ਵੈਬ ਸੀਰੀਜ਼ ਦੀ ਤਾਰੀਫਾਂ ਬਾਰੇ, ਲੋਕ ਬਹੁਤ ਅੱਛਾ ਬੋਲ ਰਹੇ ਸੀ, ਤੋ ਸੋਚਿਆ ਕਿਉਂ ਨਾ ਤੁਹਾਡੇ ਤੱਕ ਵੀ ਗੱਲ ਆਪਣੀ ਵੀ ਰੱਖੀ ਜਾਵੇ। ਸੋ ਮੈਂ ਗੱਲ ਕਰ ਰਿਹਾ ਜੀ, ਵੈਬ ਸੀਰੀਜ਼ ਆਈ ਹੈ ਫਿਰੌਤੀਏ, ਕੇਬਲ 1 OTT platform 'ਤੇ ਰਿਲੀਜ਼ ਹੋਈ ਹੈ। ਸੋ ਇਹਦੇ ਵਿੱਚ ਨੇ ਜੀ ਜਗਜੀਤ ਸਿੰਘ ਧਨੋਆ, ਆਪਣਾ ਸੁੱਖ ਦੰਦੀਵਾਲ, ਇਕਬਾਲ ਚੜਿੱਕ, ਰਹਿਮਤ ਘੁੰਮਣ, ਸੁਖਵਿੰਦਰ ਸੋਹੀ ਅਤੇ ਹੋਰ ਵੀ ਬਹੁਤ ਆਰਟਿਸਟ ਨੇ। ਮੇਨ ਮੇਨ ਆਰਟਿਸਟ ਆ ਨੇ ਜੀ ਇਹਦੇ ਵਿੱਚ। ਇਹਨੂੰ ਸੀਰੀਜ਼ ਨੂੰ ਲਿਖਿਆ ਔਰ ਡਾਇਰੈਕਟ ਕੀਤਾ ਹੈ ਜਗਜੀਤ ਸਿੰਘ ਧਨੋਆ ਨੇ, ਜੋ ਖੁਦ ਵੀ ਇਹਦੇ ਵਿੱਚ ਮੇਨ ਲੀਡ 'ਤੇ ਨੇ। ਸੋ ਜੇ ਕਹਾਣੀ ਦੀ ਗੱਲ ਕਰੀਏ ਜੀ, ਦੋ ਦੋਸਤਾਂ ਦੀ ਕਹਾਣੀ ਹੈ, ਬੇਰੁਜ਼ਗਾਰ ਨੇ ਸੁੱਖ ਦੰਦੀਵਾਲ ਅਤੇ ਜਗਜੀਤ ਧਨੋਆ, ਅਤੇ ਇੱਕ ਹੋਰ ਵਿੱਚ ਕਰੈਕਟਰ ਹੈ ਜਿਹੜਾ ਮੇਨ ਵਿਲਨ ਦਾ, ਉਹ ਸੁਮੀਤ ਸਿੰਘ ਰਾਏ, ਮਾਫ ਕਰਿਓ ਮੈਂ ਨਾਂ ਭੁੱਲ ਗਿਆ ਸੀ। ਸੋ ਦੋ ਦੋਸਤ ਨੇ, ਬੇਰੁਜ਼ਗਾਰ ਨੇ, ਆਸੇ ਆਸੇ ਪਾਸੇ ਫਿਰਦੇ ਨੇ ਕੰਮ ਲੱਭਦੇ, ਪਰ ਜੋ ਹਾਲਾਤ ਵੈਸੇ ਵੀ ਅੱਜ ਕੱਲ੍ਹ ਨੌਜਵਾਨੀ ਦਾ ਆ, ਸੋ ਉਹੀ ਹਾਲਾਤ ਦਿਖਾਏ ਗਏ ਨੇ। ਸੋ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਉਹਨਾਂ ਕਿਸੇ ਨੂੰ ਬਲੈਕਮੇਲ ਕਰਕੇ ਫਿਰੌਤੀ ਮੰਗੀ ਜਾਵੇ। ਸੋ ਪਹਿਲਾਂ ਤਾਂ ਜਗਜੀਤ ਸਿੰਘ ਧਨੋਆ ਜਿਹੜਾ ਹੈਗਾ ਆ, ਉਹ ਕਿਉਂਕਿ ਉਹਨੇ ਬਾਹਰ ਜਾਣਾ ਹੈ ਅਤੇ ਉਹਦਾ ਪਾਸਪੋਰਟ ਇੱਕ ਮਤਲਬ ਕਿ ਇੱਕ ਬਦਮਾਸ਼ ਕੋਲ ਹੈ, ਅਤੇ ਜਿਹਨੂੰ 4 ਲੱਖ ਰੁਪਈਆ ਦੇ ਕੇ ਅਤੇ ਉਹਨੂੰ ਆਪਣਾ ਉਹਨੇ ਪਾਸਪੋਰਟ ਛੁਡਾਉਣਾ ਅਤੇ ਬਾਹਰ ਜਾਣਾ, ਉਹਦਾ ਵੀਜ਼ਾ ਵੀ ਲੱਗਿਆ ਹੋਇਆ, ਪਰ ਉਹ ਕਿਸੇ ਕਾਰਨ ਉਹਨੇ ਪੈਸੇ ਫੜੇ ਸੀ ਅਤੇ ਉਹ ਪੈਸੇ ਵਾਪਸ ਨਹੀਂ ਕਰ ਪਾਇਆ। ਸੋ ਪਹਿਲਾਂ ਤਾਂ ਉਹ ਮਨਾ ਕਰਦਾ, ਬਾਅਦ ਦੇ ਵਿੱਚ ਉਹ ਮੰਨ ਜਾਂਦਾ ਵੀ ਚਲੋ ਠੀਕ ਹੈ, ਵੀ ਆਪਾਂ ਕਿਸੇ ਨੂੰ ਫੋਨ ਕਰਕੇ ਫਿਰੌਤੀ ਮੰਗਦੇ ਹਾਂ। ਜਿਹੜਾ ਉਹਨਾਂ ਦਾ ਪਹਿਲਾ ਮਤਲਬ ਕਿ ਕੰਮ ਹੁੰਦਾ, ਪਹਿਲੀ ਚਾਲ ਹੁੰਦੀ ਹੈ, ਇੱਕ ਮੇਰੇ ਖਿਆਲ 'ਚ ਜੁਐਲਰ ਨੂੰ ਉਹ ਬਲੈਕਮੇਲ ਕਰਦੇ ਨੇ। ਸੋ ਉਹ ਪੈਸੇ ਦੇ ਵੀ ਜਾਂਦਾ ਹੈ, ਪਰ ਉਹ ਉਦੋਂ ਬਾਅਦ ਕੁਛ ਇਹੋ ਜਿਹਾ ਹੁੰਦਾ ਹੈ ਕਿ ਸਾਰਾ ਮਤਲਬ ਤੁਸੀਂ ਲਾ ਲਓ ਵੀ ਮਤਲਬ ਘੋਲ ਮੋਲ ਹੋ ਜਾਂਦੀ ਗੱਲ ਕਿ ਪੈਸੇ ਉਹਨਾਂ ਕੋਲ ਪਹੁੰਚਦੇ ਨਹੀਂ, ਪੈਸੇ ਕਿਸੇ ਹੋਰ ਕੋਲ ਪਹੁੰਚ ਜਾਂਦੇ ਨੇ ਅਤੇ ਪੁਲਿਸ ਤੱਕ ਗੱਲ ਪਹੁੰਚ ਜਾਂਦੀ ਹੈ। ਪੁਲਿਸ DSP ਦਾ ਕਿਰਦਾਰ ਨਿਭਾ ਰਹੇ ਨੇ ਸੁਖਵਿੰਦਰ ਸੋਹੀ। ਸੋ ਉਦੋਂ ਬਾਅਦ ਪਤਾ ਲੱਗਦਾ ਹੈ ਕਿ ਵੀ ਇਹ ਪੈਸੇ ਉਹਨਾਂ ਨੂੰ ਮਿਲ ਵੀ ਜਾਂਦੇ ਨੇ ਤੇ ਜਾ ਕੇ ਉਹ ਜਦੋਂ ਆਪਣਾ ਪਾਸਪੋਰਟ ਲੈ ਕੇ ਆਉਂਦੇ ਨੇ, ਪਾਸਪੋਰਟ ਲੈ ਕੇ ਆਉਣ ਤੋਂ ਬਾਅਦ ਉਹ ਜਿਹੜਾ ਬਦਮਾਸ਼ ਹੈ, ਉਹ ਕਹਿੰਦਾ ਵੀ ਤੁਸੀਂ ਪੱਕਾ ਕਿਸੇ ਕੋਈ ਗਲਤ ਕੰਮ ਕਰਕੇ ਪੈਸੇ ਲੈ ਕੇ ਆਏ ਹੋ, ਸੋ ਤੁਹਾਨੂੰ ਸਾਡਾ ਇੱਕ ਕੰਮ ਕਰਨਾ ਪੈਣਾ, ਅਸੀਂ ਤੁਹਾਡਾ ਫਿਰ ਪਾਸਪੋਰਟ ਦੇਵਾਂਗੇ। ਉਹ ਕੰਮ ਹੁੰਦਾ ਕਿ ਕਿਸੇ ਇੱਕ ਫੇਮਸ ਸਿੰਗਰ ਦਿਖਾਇਆ ਗਿਆ, ਉਹ ਤੋਂ ਉਹਨੂੰ ਗਾਣਾ, ਉਹ ਵੀ ਉਹ ਤੋਂ ਗਾਣਾ ਲੈਣਾ ਹੈ, ਅਸੀਂ ਕੰਪਨੀ ਖੋਲ੍ਹਣੀ ਹੈ ਨਵੀਂ ਤੇ ਉਹਦੇ ਵਾਸਤੇ ਸਾਨੂੰ ਉਸੇ ਸਿੰਗਰ ਦਾ ਹੀ ਗਾਣਾ ਚਾਹੀਦਾ ਜਿਹੜਾ ਬਹੁਤ ਵੱਡਾ ਹਿੱਟ ਸਿੰਗਰ ਹੈ, ਸੋ ਸਾਨੂੰ ਦੇਣ ਤੋਂ ਮਨਾ ਕਰਦਾ। ਸੋ ਉਹ ਪਹਿਲਾਂ ਤਾਂ ਦੇਖਦੇ ਨੇ ਵੀ ਅਸੀਂ ਕਿੱਦਾਂ ਗਾਣਾ ਲੈ ਸਕੀਏ, ਪਰ ਉਹਨਾਂ ਨੂੰ ਲੱਗਦਾ ਕਿ ਅਸੀਂ ਆਪਣੀ ਜਾਨ ਬਚਾਉਣੀ ਹੈ, ਪਾਸਪੋਰਟ ਲੈਣਾ ਆ, ਸੋ ਉਸ ਉਹ ਕੰਮ 'ਚ ਜੁਟ ਜਾਂਦੇ ਨੇ। ਤੇ ਉੱਧਰੋਂ DSP ਉਹਨਾਂ ਦੇ ਪਿੱਛੇ ਪਿੱਛੇ ਪਿਆ ਹੋਇਆ ਵੀ ਹਾਂ ਵੀ ਵੈਰੀਫਾਈ ਕਰਨ ਨੂੰ। ਸੋ ਕਹਾਣੀ ਅੱਗੇ ਵੱਧਦੀ ਹੈ। ਸੋ ਐਂਡ ਦੇ ਵਿੱਚ ਜਾ ਕੇ ਪਤਾ ਲੱਗਦਾ ਕਿ ਕੀ ਉਹ ਗਾਣਾ ਲੈ ਕੇ ਆਪਣੀ ਜਾਨ ਛੁਡਾਉਂਦੇ ਨੇ, ਉਹਨਾਂ ਨੂੰ ਉਹ ਸਿੰਗਰ ਗਾਣਾ ਦਿੰਦਾ ਨਹੀਂ ਦਿੰਦਾ, ਪੈਸਿਆਂ ਦਾ ਕੀ ਬਣਦਾ, ਪਾਸਪੋਰਟ ਦਾ ਕੀ ਬਣਦਾ। ਸੋ ਇਹ ਕਹਾਣੀ ਦਾ ਐਂਡ ਦੇ ਵਿੱਚ ਜਾ ਕੇ ਪਤਾ ਲੱਗਦਾ ਆ। ਦੋਸਤੋ, ਜੇ ਇਸ ਸੀਰੀਜ਼ ਦੀ ਕਹਾਣੀ ਜਾਂ ਸਕਰੀਨ ਪਲੇ ਜਾਂ ਦੀ ਗੱਲ ਕਰੀਏ ਨਾ, ਬਿਲਕੁਲ ਇੱਕ ਨਵੀਂ ਚੀਜ਼ ਲੈ ਕੇ ਆਏ ਨੇ ਮਤਲਬ ਕਿ ਜਗਜੀਤ ਸਿੰਘ ਧਨੋਆ। ਸਭ ਤੋਂ ਪਹਿਲਾਂ ਵਧਾਈ ਦਿੰਦਾ ਉਹਨਾਂ ਨੂੰ, ਜਗਜੀਤ ਸਿੰਘ ਧਨੋਆ ਨੂੰ, ਕਿਉਂਕਿ ਸਾਨੂੰ ਸਾਡੀ ਇੰਡਸਟਰੀ ਨੂੰ ਇੱਕ ਬਹੁਤ ਅੱਛਾ ਰਾਈਟਰ, ਬਹੁਤ ਅੱਛਾ ਡਾਇਰੈਕਟਰ ਤੇ ਬਹੁਤ ਅੱਛਾ ਐਕਟਰ ਸਾਨੂੰ ਮਿਲਿਆ ਆ। ਸੋ ਕਿੰਨੀ ਕੁ ਨੈਚੁਰਲ ਐਕਟਿੰਗ ਕੀਤੀ ਉਹਨਾਂ ਨੇ, ਬਹੁਤ ਚੰਗਾ ਲੱਗਿਆ। ਜਿਹੜੀ ਸੀਰੀਜ਼ ਦਾ ਪੇਸ ਹੈ, ਸੀਰੀਜ਼ ਦੀ ਜਿਹੜੀ ਕਹਾਣੀ, ਸਕਰੀਨ ਪਲੇ ਹੈ, ਚੱਲਦਾ ਆ ਐਪੀਸੋਡ ਟੂ ਐਪੀਸੋਡ। ਇਹਦੇ 5 ਐਪੀਸੋਡ ਨੇ, ਪਰ ਤੁਹਾਨੂੰ ਲੱਗਦਾ ਕਿ ਅਸੀਂ ਦੇਖ ਕੇ ਸਾਰਾ ਉੱਠੀਏ, ਇੰਨਾ ਕੁ ਫਾਸਟ ਪੇਸ ਹੈ, ਇੰਟਰਸਟ ਇੰਨਾ ਕੁ ਬਣਿਆ ਰਹਿੰਦਾ ਆ। ਸੋ ਬੰਦਾ ਲੱਗਦਾ ਵੀ ਹਾਂ ਅੱਗੇ ਕੀ ਹੋਊਗਾ, ਅੱਗੇ ਕੀ ਹੋਊਗਾ। ਸੋ ਮਤਲਬ ਕਿ ਕਮਾਲ ਸਕਰੀਨ ਪਲੇ ਲਿਖਿਆ ਗਿਆ ਆ। ਕੁਛ ਨਵੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ ਸੀਰੀਜ਼ ਦੇ ਵਿੱਚ, ਜਿਹੜਾ ਕਿ ਹੁਣ ਤੱਕ ਕਿਸੇ ਪੰਜਾਬੀ ਫਿਲਮ ਜਾਂ ਸੀਰੀਜ਼ 'ਚ ਮੈਂ ਦੇਖੀਆਂ ਨਹੀਂ ਗੀਆਂ। ਉਹ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਤਾਂ ਪਤਾ ਲੱਗੂਗਾ। ਇੱਕ ਕੰਪਲੀਟ ਐਂਟਰਟੇਨਮੈਂਟ ਵਾਲਾ ਕੰਟੈਂਟ ਲੈ ਕੇ ਆਏ ਨੇ। ਸੋ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਟੀਮ ਨਵੀਂ ਹੈ, ਐਕਟਰ ਨਵੇਂ ਨੇ, ਡਾਇਰੈਕਟਰ ਨਵਾਂ, ਰਾਈਟਰ ਨਵਾਂ ਆ, ਜਿਹਦੀ ਕਿ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਸਾਡੀ ਇੰਡਸਟਰੀ ਨੂੰ ਬਹੁਤ ਜ਼ਿਆਦਾ ਲੋੜ ਹੈ। ਐਕਟਿੰਗ ਦੀ ਗੱਲ ਕਰੀਏ, ਜਗਜੀਤ ਸਿੰਘ ਧਨੋਆ, ਉਹਨਾਂ ਨੇ ਬਹੁਤ ਨੈਚੁਰਲ ਐਕਟਿੰਗ ਕੀਤੀ ਹੈ। ਸੁਖ ਦੰਦੀਵਾਲ, ਉਹਨਾਂ ਨੂੰ ਆਪਾਂ ਪਹਿਲਾਂ ਵੀ ਕਾਫੀ ਫਿਲਮਾਂ 'ਚ ਦੇਖ ਚੁੱਕੇ ਹਾਂ, ਬਟ ਇਹ ਸੀਰੀਜ਼ ਦੇ ਵਿੱਚ ਉਹਨਾਂ ਨੇ ਬਹੁਤ ਬਾਕਮਾਲ ਐਕਟਿੰਗ ਕੀਤੀ ਹੈ। ਮਤਲਬ ਟਿਪੀਕਲ ਲੱਗਦੇ ਨੇ ਵੀ ਹਾਂ ਯਾਰ ਬਾਕੀ ਇਹ ਮੁੰਡੇ ਵਿਚਾਰੇ ਬੇਰੁਜ਼ਗਾਰ ਨੇ, ਕਿਸੇ ਪੱਖੋਂ ਵਿਚਾਰੇ ਇਹਨਾਂ ਦਾ ਹੈ ਨਹੀਂ ਕੁਛ ਬਣਦਾ ਨਹੀਂ ਗਾ। ਸੁਖਵਿੰਦਰ ਸੋਹੀ DSP ਦੇ ਕਿਰਦਾਰ ਦੇ ਵਿੱਚ ਬਾਕਮਾਲ ਲੱਗੇ ਨੇ, ਦੇਖਣ ਦੇ ਵਿੱਚ ਵੀ ਤੇ ਐਕਟਿੰਗ ਦੇ ਵਿੱਚ ਵੀ। ਇਕਬਾਲ ਚੜਿੱਕ ਤੇ ਰਹਿਮਤ ਘੁੰਮਣ, ਉਹਨਾਂ ਨੇ ਪ੍ਰਵਾਸੀ ਮਤਲਬ ਹਸਬੈਂਡ ਵਾਈਫ ਦਾ ਕਿਰਦਾਰ ਨਿਭਾਇਆ ਹੈ। ਉਹਨਾਂ ਦਾ ਕਿਰਦਾਰ ਬਹੁਤ ਬਹੁਤ ਹੀ ਕਮਾਲ ਦਾ ਹੈ ਤੇ ਬਹੁਤ ਅਹਿਮ ਹੈ। ਸੋ ਮਤਲਬ ਕਿ ਉਹ ਵੀ ਕਹਾਣੀ ਦੇ ਨਾਲ ਨਾਲ ਚੱਲਦੇ ਨੇ ਤੇ ਉਹਨਾਂ ਨੇ ਬਹੁਤ ਅੱਛੀ ਐਕਟਿੰਗ ਕੀਤੀ ਹੈ। ਦਿਖਾਇਆ ਗਿਆ ਕਿ ਜਦੋਂ ਬੰਦੇ ਤੇ ਆਉਂਦੀ ਹੈ ਤਾਂ ਬੰਦਾ ਕੀ ਕਰਦਾ ਆ। ਇਸ ਤੋਂ ਇਲਾਵਾ ਹੋਰ ਵੀ ਕਿਰਦਾਰ ਨੇ, ਪਰ ਮੇਨ ਕਿਰਦਾਰ ਇਹ ਨੇ ਜਿਨ੍ਹਾਂ ਨੇ ਮਤਲਬ ਕਿ ਬਹੁਤ ਬਾਕਮਾਲ ਐਕਟਿੰਗ ਕੀਤੀ ਹੈ। ਇਹਨਾਂ ਦੇ ਆਲੇ ਦੁਆਲੇ ਸਾਰੀ ਕਹਾਣੀ ਘੁੰਮਦੀ ਹੈ। ਫਿਲਮ ਦਾ ਸੰਗੀਤ ਹੈ, ਸਿਚੁਏਸ਼ਨ ਵਾਈਜ਼ ਹੈ, ਬਟ ਜਿੱਥੇ ਵੀ ਦੋ ਤਿੰਨ ਗਾਣੇ ਹੈ ਵਿੱਚ, ਹਿੰਦੀ ਦੇ ਵਿੱਚ ਵੀ ਗਾਣੇ ਨੇ, ਪਰ ਜਦੋਂ ਆਉਂਦੇ ਨੇ ਬਹੁਤ ਅੱਛੇ ਲੱਗਦੇ ਨੇ, ਕਹਾਣੀ ਨੂੰ ਦਰਸਾਉਂਦੇ ਨੇ, ਕਹਾਣੀ ਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ।
ਡਾਇਰੈਕਸ਼ਨ ਬਹੁਤ ਕਮਾਲ ਦੀ ਹੈ। ਸੋ ਮੈਨੂੰ ਮਤਲਬ ਉਮੀਦ ਨਹੀਂ ਸੀਗਾ, ਮਤਲਬ ਕਿ ਜਦੋਂ ਮੈਂ ਦੇਖਣ ਲੱਗਿਆ ਸੀ ਕਿ ਇੱਕ ਬੰਦਾ ਐਕਟਿੰਗ ਵੀ ਕਰ ਰਿਹਾ, ਉਹਨੇ ਲਿਖਿਆ ਵੀ ਹੈ, ਇਹਨੇ ਡਾਇਰੈਕਟ ਵੀ ਕੀਤਾ ਹੈ। ਸੋ ਕਹਿ ਸਕਦੇ ਹਾਂ 3 in 1, I think 4 in 1। ਮੈਨੂੰ ਲੱਗਦਾ ਉਹਨੇ ਐਡਿਟ ਵੀ ਜਗਜੀਤ ਸਿੰਘ ਧਨੋਆ ਨੇ ਕੀਤੀ ਹੈ। ਸੋ ਮੈਂ ਵਧਾਈ ਦਿੰਦਾ ਜੀ ਬਿਲਕੁਲ ਨਵੀਂ ਟੀਮ, ਨਵੇਂ ਰਾਈਟਰ, ਨਵੇਂ ਐਕਟਰ, ਨਵੇਂ ਡਾਇਰੈਕਟਰ ਨੂੰ। ਬਹੁਤ ਚੰਗਾ ਕੰਟੈਂਟ ਹੈ, ਬਹੁਤ ਚੰਗੀ ਸੀਰੀਜ਼ ਹੈ। ਤੁਸੀਂ ਦੇਖੋਗੇ, ਦੇਖਣ ਤੋਂ ਬਾਅਦ ਤੁਹਾਨੂੰ ਲੱਗੂਗਾ ਕਿ ਵਾਕਈ ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕੁਝ ਨਵੀਂ ਚੀਜ਼, ਨਵਾਂ ਕੰਟੈਂਟ ਆਇਆ ਆ। ਜਿਨ੍ਹਾਂ ਲੋਕਾਂ ਨੇ ਦੇਖੀ ਹੈ, ਉਹਨਾਂ ਨੂੰ ਬਹੁਤ ਪਸੰਦ ਆਈ ਇਹ ਚੀਜ਼, ਪਰ ਮੈਨੂੰ ਵਾਕਈ ਬਹੁਤ ਅੱਛੀ ਲੱਗੀ। ਮੈਂ ਲੇਟ ਆ, ਪਰ ਮੈਨੂੰ ਲੱਗਿਆ ਕਿ ਜੇ ਮੈਂ ਲੇਟ ਆ ਤਾਂ ਮੈਨੂੰ ਬਹੁਤ ਅੱਛਾ, ਮਤਲਬ ਕਿ ਮੈਂ ਮਤਲਬ ਮਿਸ ਕਰ ਰਿਹਾ ਸੀ ਇਹ ਚੀਜ਼ ਨੂੰ। ਸੋ ਉਹ ਚੀਜ਼ ਪੂਰੀ ਹੋ ਗਈ, ਕਿਉਂਕਿ ਬਹੁਤ ਦੇਰ ਤੋਂ ਕੁਝ ਪੰਜਾਬੀ ਕੰਟੈਂਟ ਆਇਆ ਨਹੀਂ। ਸੋ ਮੈਂ ਫਿਰੌਤੀਏ ਦੇਖੀ, ਮੈਨੂੰ ਚੰਗਾ ਲੱਗਿਆ। ਸੋ ਵਧਾਈ ਦੇ ਪਾਤਰ ਨੇ ਜੀ ਸਾਰੇ ਕਿਰਦਾਰ, ਸਾਰੀ ਟੀਮ ਕੇਬਲ ਵਨ। ਕੇਬਲ ਵਨ ਦੀ ਮੈਂ ਪਹਿਲਾਂ ਵੀ ਤਾਰੀਫ ਕਰਦਾ ਕਿ ਜਿੰਨਾ ਵੀ ਉਹਨਾਂ ਦਾ ਹੁਣ ਤੱਕ ਕੰਟੈਂਟ ਆਇਆ, ਉਹ ਬਿਲਕੁਲ ਡਿਫਰੈਂਟ ਔਰ ਅੱਛਾ ਆਇਆ ਆ। ਮਤਲਬ ਕਿ ਲੱਗਦਾ ਹੈ ਕਿ ਉਹ ਜਿਹੜੇ ਜਿਸ ਚੀਜ਼ ਦੇ ਸੋਚ ਦੇ ਉੱਤੇ ਉਹ ਚੱਲੇ ਨੇ, ਉਹ ਸੋਚ ਦੇ ਉੱਤੇ ਬਿਲਕੁਲ ਖਰੇ ਉਤਰੇ ਨੇ। ਸੋ ਤੁਸੀਂ ਦੇਖੋ ਕੇਬਲ ਵਨ ਤੇ ਫਿਰੌਤੀਏ, ਹਨਾ, 21 ਨਵੰਬਰ ਨੂੰ ਰਿਲੀਜ਼ ਹੋਈ ਸੀਗੀ। ਮਾਫੀ ਚਾਹੁੰਦਾ ਮੈਂ ਲੇਟ ਹੋ ਗਿਆ, ਪਰ ਦੇਖੋਗੇ ਤੁਹਾਡੀਆਂ ਸਾਰੀਆਂ ਸ਼ਿਕਾਇਤਾਂ ਦੂਰ ਹੋ ਜਾਣਗੀਆਂ। ਬਹੁਤ ਚੰਗਾ ਟਾਈਮ ਪਾਸ, ਬਹੁਤ ਚੰਗਾ ਕੰਟੈਂਟ। ਮੈਂ ਆਪਣੇ ਵੱਲੋਂ ਇਸ ਵੈਬ ਸੀਰੀਜ਼ ਨੂੰ 3.5 ਸਟਾਰ ਦਿੰਦਾ ਆ। ਉਮੀਦ ਹੈ ਜਿਹੜਾ ਸੈਕੰਡ ਪਾਰਟ ਆਊਗਾ, ਕਿਉਂਕਿ ਉਹਨਾਂ ਨੇ ਅਨਾਉਂਸ ਕੀਤਾ ਐਂਡ ਦੇ ਵਿੱਚ ਕਿ ਅਸੀਂ ਸੈਕੰਡ ਪਾਰਟ ਲੈ ਕੇ ਆਵਾਂਗੇ, ਉਹ ਇਦੋਂ ਵੀ ਵਧੀਆ ਹੋਊਗਾ। ਇਹ ਤਾਂ ਬਹੁਤ ਵਧੀਆ, ਇਦੋਂ ਵੀ ਬਹੁਤ ਵਧੀਆ ਹੋਊਗਾ, ਕਿਉਂਕਿ ਜਦੋਂ ਕਿਸੇ ਚੰਗੀ ਚੀਜ਼ ਨੂੰ ਤਾਰੀਫ ਕਰਦੇ ਹਾਂ ਆਪਾਂ, ਤਾਂ ਉਹਨਾਂ ਦੇ ਹੌਸਲੇ ਜਿਹੜੇ ਹੈਗੇ ਨੇ ਉਹ ਬਹੁਤ ਮਤਲਬ ਹੋਰ ਚੰਗੇ ਹੋ ਜਾਂਦੇ ਨੇ। ਤਾਂ ਉਮੀਦ ਹੈ ਕਿ ਉਹ ਅੱਗੇ ਇਹਦਾ ਅਗਲਾ ਪਾਰਟ ਉਹ ਵੀ ਚੰਗਾ ਲੈ ਕੇ ਆਉਣਗੇ। ਸੋ ਹੁਣ ਤੋਂ ਰੈਗੂਲਰ ਵੀਡੀਓਜ਼ ਆਉਣਗੀਆਂ ਜੀ, ਕਿਉਂਕਿ ਹੁਣ ਨਹੀਂ ਬ੍ਰੇਕ ਪੈਂਦੀ। ਸੋ ਉਮੀਦ ਹੈ ਤੁਸੀਂ ਸਾਥ ਬਣਾਈ ਰੱਖਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।